ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ ਜਾਣੇ? ਤੁਸੀਂ ਸਾਰਿਆਂ ਨੇ ਮੇਰੀ ਸਕੀਵੀ 'ਚ ਇਹ ਵਾਲਾ ਡਿਜ਼ਾਈਨ ਦੇਖਿਆ ਸੀ। ਸਾਰਿਆਂ ਦੀ ਰਿਕੁਐਸਟ 'ਤੇ ਅੱਜ ਮੈਂ ਇਹ ਡਿਜ਼ਾਈਨ ਤੁਹਾਨੂੰ ਪਾ ਕੇ ਦਿਖਾਉਣ ਜਾ ਰਹੀ ਹਾਂ ਵੀ ਇਹ ਡਿਜ਼ਾਈਨ ਕਿੱਦਾਂ ਬਣਨਾ ਆ। ਬਹੁਤ ਹੀ ਈਜ਼ੀ ਬਣਨ ਵਾਲਾ ਡਿਜ਼ਾਈਨ ਆ। ਇਹਦੇ ਲਈ ਤੁਸੀਂ ਕੀ ਕਰਨਾ ਹੈ, ਪਹਿਲਾਂ ਤਾਂ ਜੋ ਵੀ ਜਿੰਨਾ ਵੀ ਬਾਰਡਰ ਤੁਸੀਂ ਤਿਆਰ ਕਰਨਾ ਨਾ, ਜਿਵੇਂ ਦਾ ਵੀ ਬਾਰਡਰ ਤਿਆਰ ਕਰਨਾ, ਉਹ ਵਾਲਾ ਬਾਰਡਰ ਤਿਆਰ ਕਰ ਲਓਗੇ। ਉਸ ਤੋਂ ਬਾਅਦ ਸਿੰਪਲ ਸਿੱਧੇ ਫੰਦਿਆਂ ਦਾ ਡਿਜ਼ਾਈਨ ਆ। ਫੰਦੇ ਇਹਦੇ 'ਚ ਸਾਰੇ ਸਿੱਧੇ ਪੈਣਗੇ। ਤੁਸੀਂ ਜਿੰਨੇ ਫੰਦਿਆਂ ਦੇ ਗੈਪ 'ਤੇ ਡਿਜ਼ਾਈਨ ਰੱਖਣਾ ਚਾਹੁੰਦੇ ਹੋ, ਉਨੇ ਫੰਦਿਆਂ ਦੇ ਗੈਪ 'ਤੇ ਡਿਜ਼ਾਈਨ ਰੱਖ ਸਕਦੇ ਹੋ, ਠੀਕ ਹੈ। ਅਤੇ ਇਹਨੂੰ ਬਣਾਉਣ ਦੇ ਲਈ ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਸਿੱਧਾ ਬੁਣਾਂਗੇ। ਜਿੰਨੇ ਕੁੰਡੇ ਆਪਾਂ ਸਿੱਧੇ ਪਾਉਣੇ ਆ, ਉਹਨਾਂ ਨੂੰ ਸਿੱਧਾ ਬੁਣ ਲਾਂਗੇ। ਉਸ ਤੋਂ ਬਾਅਦ ਆਪਾਂ ਕੀ ਕਰਾਂਗੇ, ਜਿਹੜੇ ਆ ਦੋ ਫੰਦੇ ਆ ਇਹਨਾਂ ਦਾ ਆਪਾਂ ਪੁੱਠਾ ਬੁਣਨਾ ਹੈ। ਇਹਨਾਂ ਦੋਵਾਂ ਨੂੰ ਧਾਗਾ ਅੱਗੇ ਕਰਾਂਗੇ, ਇਹਨਾਂ ਦੋ ਨੂੰ ਪੁੱਠਾ ਬੁਣ ਲਾਂਗੇ, 1 ਤੇ 2। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਜਿਹੜਾ ਆ ਜਾਲੀ ਤੋਂ ਪਹਿਲਾਂ ਡਿਜ਼ਾਈਨ ਬਣਦਾ ਆ, ਦੋ ਕੁੰਡਿਆਂ ਦਾ ਇੱਕ ਬਣਾਉਂਗੇ। ਜਦੋਂ ਦੋ ਕੁੰਡਿਆਂ ਦਾ ਇੱਕ ਬਣਾਉਂਗੇ, ਉਸ ਤੋਂ ਬਾਅਦ ਤੁਹਾਡਾ ਕੁੰਡਾ ਘਟੇਗਾ ਤੇ ਇੱਥੇ ਜਾਲੀ ਪਾਉਣ ਦੇ ਲਈ ਤੁਸੀਂ ਇੱਕ ਕੁੰਡਾ ਵਧਾ ਦੋਗੇ। ਤੇ ਤੁਸੀਂ ਕੀ ਕਰੋਗੇ, ਉਸ ਤੋਂ ਬਾਅਦ ਦੋ ਪੁੱਠੇ ਪਾਉਣ ਤੋਂ ਬਾਅਦ ਧਾਗਾ ਪਿੱਛੇ ਕਰੋਗੇ। ਪਿੱਛੇ ਕਰਨ ਤੋਂ ਬਾਅਦ ਆ ਜਿਹੜੇ ਦੋ ਕੁੰਡੇ ਆ ਤੁਹਾਡੇ ਕੋਲ, ਇਹਨਾਂ ਦੋ ਨੂੰ ਇੱਕ ਕਰ ਲਓਗੇ। ਦੋ ਕੁੰਡਿਆਂ ਦਾ ਇੱਕ ਬਣਾ ਦੋਗੇ। ਇਹ ਇੱਕ ਬਣਾਉਣ ਤੋਂ ਬਾਅਦ ਧਾਗਾ ਅੱਗੇ ਕਰੋਗੇ। ਅੱਗੇ ਕਰਕੇ ਜਦੋਂ ਤੁਸੀਂ ਇਹ ਕੁੰਡਾ ਬਣਾਓਗੇ ਸਿੱਧਾ, ਤਾਂ ਤੁਹਾਡੇ ਦੋ ਕੁੰਡੇ ਹੋ ਜਾਣਗੇ। ਇੱਕ ਧਾਗਾ ਅੱਗੇ ਕਰੇ ਵਾਲਾ ਤੇ ਇੱਕ ਕੁੰਡਾ ਹੋਰ ਬਣ ਜਾਏਗਾ। ਉਸ ਤੋਂ ਬਾਅਦ ਕੀ ਕਰਨਾ, ਤੁਸੀਂ ਥ੍ਰੈਡ ਅੱਗੇ ਕਰੋਗੇ। ਅੱਗੇ ਕਰਕੇ ਬੈਕ ਸਾਈਡ ਤੋਂ ਇਹ ਵਾਲੇ ਜਿਹੜੇ ਦੋ ਕੁੰਡੇ ਆ, ਇਹਨਾਂ ਦਾ ਇੱਕ ਕਰ ਦੋਗੇ। ਆਹ ਦੋ ਕੁੰਡੇ, ਇਹਨਾਂ ਨੂੰ ਥ੍ਰੈਡ ਅੱਗੇ, ਇਹਦਾ ਇੱਕ ਕੁੰਡਾ, ਇਹਨਾਂ ਨੂੰ ਦੋਵਾਂ ਨੂੰ ਉਤਾਰ ਦੋਗੇ, ਠੀਕ ਹੈ। ਉਸ ਤੋਂ ਬਾਅਦ ਥ੍ਰੈਡ ਅੱਗੇ ਕਰੋਗੇ, ਦੋ ਕੁੰਡੇ ਪੁੱਠੇ ਪਾਉਂਗੇ, ਦੋ, ਫਿਰ ਥ੍ਰੈਡ ਪਿੱਛੇ। ਫਿਰ ਤੁਸੀਂ ਜਿੰਨੇ ਕੁੰਡਿਆਂ ਦਾ ਗੈਪ ਰੱਖਣਾ ਚਾਹੁੰਦੇ ਹੋ, ਉਹਨਾਂ ਗੈਪ ਰੱਖਣ ਦੇ ਲਈ ਸਿੱਧੇ ਬੁਣ ਦੋਗੇ।
ਫਿਰ ਆਪਣੇ ਪੁੱਠੇ ਕੁੰਡੇ ਆ ਗਏ। ਇੱਥੇ ਤੁਸੀਂ ਧਾਗਾ ਅੱਗੇ ਕਰੋਗੇ, ਦੋਨੇ ਕੁੰਡੇ ਪੁੱਠੇ ਪਾਉਂਗੇ ਤੇ ਦੋ ਦੋਨੇ ਕੁੰਡੇ ਪੁੱਠੇ ਪਾਉਣ ਤੋਂ ਬਾਅਦ ਧਾਗਾ ਪਿੱਛੇ, ਇਹ ਦੋ ਕੁੰਡਿਆਂ ਦਾ ਇੱਕ ਕੁੰਡਾ, ਫਿਰ ਧਾਗਾ ਅੱਗੇ, ਇਹ ਵਾਲਾ ਸਿੱਧਾ ਬੁਣ ਦੇਣਾ ਤੇ ਇੱਥੇ ਤੁਹਾਡਾ ਜਾਲੀ ਵਾਲਾ ਡਿਜ਼ਾਈਨ ਬਣ ਗਿਆ। ਉਸ ਤੋਂ ਬਾਅਦ ਧਾਗਾ ਅੱਗੇ ਕਰੋਗੇ, ਇਹਨਾਂ ਨੂੰ ਬੈਕ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਕਰ ਦੋਗੇ। ਦੋ ਕੁੰਡਿਆਂ ਦਾ ਇੱਕ ਕਰਕੇ ਇਹਨਾਂ ਦੋਵਾਂ ਨੂੰ ਸਿਲਾਈ ਤੋਂ ਉਤਾਰ ਦੋਗੇ। ਫਿਰ ਧਾਗਾ ਅੱਗੇ ਕਰੋਗੇ, ਆ ਦੋ ਕੁੰਡੇ ਪੁੱਠੇ। ਇਹ ਦੋ ਕੁੰਡੇ ਜਿਹੜੇ ਪੁੱਠੇ ਪਾਉਣੇ ਆ, ਇਹਨਾਂ ਦਾ ਤੁਸੀਂ ਇਹ ਦੋ ਕੁੰਡੇ ਪੁੱਠੇ ਪਾਉਣ ਤੋਂ ਬਿਨਾਂ ਵੀ ਡਿਜ਼ਾਈਨ ਬਣਾ ਸਕਦੇ ਹੋ, ਪਰ ਇਹਦੇ ਨਾਲ ਕੀ ਹੁੰਦਾ ਆ, ਜਿਹੜਾ ਤੁਹਾਡਾ ਇਹ ਡਿਜ਼ਾਈਨ ਆ ਇਹ ਇੱਕ ਬਾਕਸ ਦੀ ਸ਼ੇਪ 'ਚ ਬਣਦਾ ਆ। ਦੋ ਪੁੱਠੇ ਕੁੰਡੇ ਪਾਉਣ ਤੋਂ ਬਾਅਦ ਜਦੋਂ ਡਿਜ਼ਾਈਨ ਬਣਦਾ ਨਾ, ਇੱਕ ਡੱਬਾ ਸ਼ੇਪ 'ਚ ਬਣਦਾ ਆ, ਜਿਹੜਾ ਸਿੰਪਲ ਜੇ ਤੁਸੀਂ ਇੱਥੋਂ ਵੀ ਸ਼ੁਰੂ ਕਰ ਸਕਦੇ ਹੋ ਬਿਨਾਂ ਪੁੱਠੇ ਕੁੰਡੇ ਪਾਉਣ ਤੋਂ ਵੀ, ਪਰ ਉਹਦੀ ਇੰਨੀ ਗ੍ਰੇਸ ਨਹੀਂ ਆਉਂਦੀ ਉਸ ਡਿਜ਼ਾਈਨ ਦੀ। ਜਦੋਂ ਤੁਸੀਂ ਇੱਦਾਂ ਬਣਾਉਂਦੇ ਹੋ ਤਾਂ ਇਹਦੀ ਜ਼ਿਆਦਾ ਗ੍ਰੇਸ ਆਉਂਦੀ ਆ ਸਿੰਪਲ ਬੁਣੇ ਹੋਏ ਦੇ ਵਿੱਚ। ਜਦੋਂ ਦੋ ਕੁੰਡੇ ਪੈਂਦੇ ਆ ਫਿਰ ਇੱਦਾਂ ਲੱਗਦਾ ਕਿ ਇੱਕ ਬਾਕਸ ਦੇ ਵਿੱਚ ਡਿਜ਼ਾਈਨ ਬਣਿਆ ਹੋਇਆ। ਤਾਂ ਇੱਦਾਂ ਹੀ ਸਾਰਾ ਪ੍ਰੋਸੈਸ ਚੱਲਣਾ ਆ, ਹਰ ਇੱਕ ਸਿਲਾਈ ਇੱਦਾਂ ਹੀ ਪਏਗੀ। ਫਿਰ ਜਿਹੜੇ ਆਪਣੇ ਆ ਸਿੰਪਲ ਫੰਦੇ ਜਿਹੜੇ ਪਲੇਨ ਰੱਖਣੇ ਆ ਤੁਸੀਂ, ਇਹਨਾਂ ਨੂੰ ਧਾਗਾ ਅੱਗੇ ਕਰੋਗੇ, ਸੌਰੀ ਧਾਗਾ ਪਿੱਛੇ ਕਰੋਗੇ, ਇਹਨਾਂ ਨੂੰ ਸਿੱਧਾ ਬੁਣ ਦੋਗੇ। ਇਹ ਜਦੋਂ ਆਪਣੇ ਕੁੰਡੇ ਪੂਰੇ ਹੋ ਗਏ, ਉਸ ਤੋਂ ਬਾਅਦ ਜਿਹੜੀ ਬੈਕ ਵਾਲੀ ਸਿਲਾਈ ਆ, ਬੈਕ ਤੁਸੀਂ ਸਾਰੀ ਪੁੱਠੀ ਬੁਣਨੀ ਆ। ਇਹ ਸਾਰੇ ਕੁੰਡੇ ਪੁੱਠੇ ਹੀ ਪਾਉਣੇ ਆ, ਇਹਦੇ ਵਿੱਚ ਕੋਈ ਵੀ ਆਪਾਂ ਕੁੰਡਾ ਨਹੀਂ ਬਦਲਣਾ। ਬਸ ਇੱਕ ਇੱਥੇ ਧਿਆਨ ਰੱਖਣਾ ਵੀ ਜਿੱਥੇ ਆਪਾਂ ਕੁੰਡਾ ਵਧਾਇਆ ਹੋਇਆ, ਜਿੱਥੇ ਵਧਾਇਆ ਹੋਇਆ ਕੁੰਡਾ ਆਪਣਾ, ਉਹ ਆਪਣੇ ਤੋਂ ਮਿਸ ਨਾ ਹੋ ਜੇ, ਉਹਨੂੰ ਧਿਆਨ ਨਾਲ ਤੁਸੀਂ ਬੁਣਨਾ ਆ। ਬੈਕ ਸਾਈਡ ਤੁਸੀਂ ਸਾਰੀ ਇੱਦਾਂ ਹੀ ਬੁਣ ਦੋਗੇ, ਪੁੱਠੀ ਦੀ ਪੁੱਠੀ।
ਧਿਆਨ ਤੁਸੀਂ ਇੱਥੇ ਰੱਖੋਗੇ ਵੀ ਜਦੋਂ ਤੁਸੀਂ ਇਹ ਵਾਲੇ ਕੁੰਡੇ ਪਾਤੇ, ਉਸ ਤੋਂ ਬਾਅਦ ਆਹ ਵਾਲਾ ਥ੍ਰੈਡ ਤੁਹਾਨੂੰ ਜਿਹੜਾ ਹੋਲ ਵਾਲਾ ਇਹ ਇੱਦਾਂ ਦਿਖੇਗਾ, ਠੀਕ ਹੈ। ਹੋਲ ਵਾਲੇ ਥ੍ਰੈਡ ਨੂੰ ਇਹਨੂੰ ਤੁਸੀਂ ਇੱਦਾਂ ਬੁਣੋਗੇ ਪੁੱਠਾ। ਪੁੱਠਾ ਬੁਣਨ ਤੋਂ ਬਾਅਦ ਫਿਰ ਆਹ ਵਾਲਾ ਥ੍ਰੈਡ ਕੁੰਡਾ ਤੇ ਫਿਰ ਆਹ ਹੋਲ ਵਾਲਾ ਕੁੰਡਾ, ਫਿਰ ਇਹਨੂੰ ਪੁੱਠਾ ਬੁਣੋਗੇ। ਇੱਦਾਂ ਹੀ ਸਾਰੀ ਪੁੱਠੀ ਸਿਲਾਈ ਤੁਸੀਂ ਪੁੱਠੀ ਬੁਣ ਕੇ ਕੰਪਲੀਟ ਕਰ ਲਓਗੇ।